ਅਸੀਂ ਜਦੋਂ ਆਨੇ ਆ ਇੱਥੇ ਖਾਣ ਪੀਣ ਤੇ ਸਾਨੂੰ ਸਵਾਦ ਨਹੀਂ ਲੱਗਦਾ ਜੋ ਘਰ ਦਾ ਸਵਾਦ ਆ ਅਸੀਂ ਕਿਹਾ ਕਿਉਂ ਨਾ ਚੱਕ ਕਰਵਾਇਆ ਜਾਏ ਪਹਿਲਾਂ ਇਹਨੂੰ ਚੁਗਣਾ ਫਿਰ ਇਹਨੂੰ ਸਾਫ਼ ਸਵਾਈ ਕਰਨੀ ਕਿਉਂ ਕਿ ਉਹ ਕੋਈ ਟਾਈਮ ਹੀ ਨਹੀਂ ਹੈ 2 ਘੰਟੇ ਦੇ ਮੋਬੂਲ ਹੀ ਨਿਕਲ ਜਾਂਦੇ ਆ ਸਤਿ ਸ਼੍ਰੀ ਅਕਾਲ ਸਾਰਿਆਂ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਆ ਤੁਹਾਡੇ ਨਾਲ ਵਾਚ ਸਿਖਤਵਲ ਇਸ ਵਕਤ ਅਸੀਂ ਮੌਜੂਦ ਆ ਅੰਮ੍ਰਿਤਸਰ ਦੇ ਜੀ ਟਾਈਮ ਨਹੀਂ ਦੇਖੇ ਇੱਥੇ ਤੁਹਾਨੂੰ ਵੱਖ-ਵੱਖ ਜਿਹੜਾ ਕਿ ਖਾਣ ਨੂੰ ਪਕਵਾਨ ਮਿਲ ਜਾਣਗੇ ਰੈਸਟੋਰੈਂਟ ਨ بڑے ਵੱਡੇ ਮਿਲ ਜਾਣਗੇ ਵੈਸਟਰਨ ਚੀਜ਼ਾਂ ਖਾਣ ਨੂੰ ਤੁਹਾਨੂੰ ਮਿਲਣਗੀਆਂ ਪਰ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਦਿਖਾਣ ਜਾ ਰਹੇ ਆ ਚੀਜ਼ ਜਿਹੜੀ ਕਿ ਪਿੰਡ ਨਾਲ ਰਿਲੇਟਡ ਆ ਪਿੰਡ ਦਾ ਸਰ੍ਹੋਂ ਦਾ ਸਾਗ ਜਿਹੜਾ ਬਹੁਤ ਅਕਸਰ ਹੀ ਫੇਮਸ ਹੁੰਦਾ ਹੈ ਉਹ ਤੁਹਾਨੂੰ ਅਸੀਂ ਰਣਜੀਤ ਅਮਦ ਪੋਰਸ਼ ਏਰੀਆ ਦੇ ਵਿੱਚ ਦਿਖਾਣ ਜਾ ਰਹੇ ਹਾਂ ਪਰ ਇਹ ਜਿਹੜਾ ਸਾਗ ਹੈ ਇੱਕ ਲੜਕੀਆਂ ਲੱਭਣਾਂ ਜਾਂਦਾ ਜੋ ਕਿ ਸਪੈਸ਼ਲ ਪਿੰਡ ਤੋਂ ਆ ਕੇ ਸ਼ਹਿਰ ਵਾਸੀਆਂ ਨੂੰ ਸਾਖ ਖਵਾਣ ਆਂਦੀ ਆ ਉਹ ਮੱਕੀ ਦੀ ਰੋਟੀ ਦੇ ਨਾਲ ਤਾਂ ਦਿਖਾ ਦਈਏ ਇਹ ਜਿਹੜਾ ਭੈਣ ਬੋਲੋ ਜਿਹੜਾ ਸੈਟਅਪ ਸ਼ੁਰੂ ਕੀਤਾ ਗਿਆ ਵਾ ਸਾਰੀ ਗੱਲਬਾਤ ਕਰਾਂਗੇ ਆਖਿਰ ਕਿਸ ਤਰ੍ਹਾਂ ਤੁਸੀਂ 100 ਛੋਟਾ ਸੈਟਅਪ ਹੈ ਇੱਕ ਬਹੁਤ ਵਧੀਆ ਇੱਕ ਮੋਟੀਵੇਟਿਵ ਵਾਲੀ ਗੱਲ ਹੈ ਕਿ ਜਿਹੜੀ ਲੜਕੀਆਂ ਨੇ ਅੱਗੇ ਵਧ ਰਹੀਆਂ ਨੇ ਆਪਣਾ ਕੰਮ ਕਰ ਰਹੀਆਂ ਨੇ ਘਰ ਦੇ ਸਿਰਫ ਨਹੀਂ ਆਪ ਅੱਗੇ ਵਧਣਾ ਚਾਹੁੰਦੀਆਂ ਨੇ ਗੱਲਬਾਤ ਕਰ ਲੈਣੇ ਆ ਸੱਸੀ ਗਰਮਣ ਸੱਸੀ ਗੱਲ ਸਰ ਕੀ ਨਾਮ ਹੈ ਤੁਹਾਡਾ ਰਾਏਬੀਰਕਰ अच्छा तुस कि ये सेटअप शुरू ਕੀਤਾ اخر ਕਿਉਂ ਕੀਤਾ ਕਿਸ طرح ਆਈਡੀਆ ਆ ਕਿ ਮੈਂ ਸ਼ਹਿਰ ਦੇ ਵਿੱਚ ਆ ਕੇ ਇਦਾਂ ਇਹੋ ਜਿਹੇ ਇਲਾਕੇ ਜਿੱਥੇ ਕਿ ਸਾਰਾ ਕੋਈ ਖਾਣ ਨੂੰ ਮਿਲਦਾ ਮੈਂ ਦੇਸੀ ਚੀਜ਼ ਲੈ ਕੇ ਪਿੰਡ ਦੀ ਸਰ ਇੱਕੇ ਸਿਹਤ ਵਾਸਤੇ ਬਹੁਤ ਵਧੀਆ ਆ ਹਾਂਜੀ ਤੇ ਇੱਕੇ ਪਿੰਡ ਤੋਂ ਆ ਤੇ ਇੱਕੇ ਚੁੱਲੇ ਤੋਂ ਆ ਅੱਛਾ ਕੁੱਕਰ ਦੇ ਵਿੱਚ ਨਹੀਂ ਆ ਅੱਛਾ ਤੇ ਚੁੱਲੇ ਦਾ ਸਵਾਦ ਵੈਸੇ ਤੁਹਾਨੂੰ ਪਤਾ ਬਹੁਤ ਵਧੀਆ ਆਂਦਾ ਆ ਤੋ ਦੇ ਘਰ ਕੇ ਫਿਰ ਰਹੇ ਚੁੱਲੇ ਦਾ ਸਵਾਦ ਲੈਂਦਾ ਸ਼ਹਿਰ ਵਿੱਚ ਅੱਛਾ ਅਸੀਂ ਜਦੋਂ ਆਨੇ ਹ ਇੱਥੇ ਖਾਣ ਪੀਣ ਤੇ ਸਾਨੂੰ ਸਵਾਦ ਨਹੀਂ ਲੱਗਦਾ ਜੋ ਘਰ ਦਾ ਸਵਾਦ ਆ ਅਸੀਂ ਕਿਹਾ ਕਿਉਂ ਨਾ ਚੈੱਕ ਕਰਵਾਇਆ ਜਾਏ ਸਾਰੇ ਆਦੂ ਤੇ ਫਿਰ ਜਾ ਰਹੇ ਹਿੰ ਆਪਣਾ ਕੰਮ bizness ਛੋਟਾ ਜਿਹਾ ਹੀ ਸੈਟਅਪ ਕੀਤਾ ਹੈ ਅੱਛਾ ਤੇ ਕਿਸ ਤਰ੍ਹਾਂ ਮਤਲਬ ਕਿ ਸਾਗ ਦੇ ਸ਼ਹਿਰ ਤੇ ਹੀ ਇੱਕ ਤੁਹਾਡੇ ਨਾਲ ਗੱਲ ਕੀ ਸ਼ਹਿਰ ਦੇ ਸਾਗ ਤੇ ਪਿੰਡ ਦੇ ਸਾਗ 'ਚ ਫਰਕ ਹੁੰਦਾ ਆਖੇ ਕੀ ਫਰਕ ਹੁੰਦਾ ਸਰ ਉਹਨਾਂ ਕੋ ਸਮਾਨੀ ਹੁੰਦਾ ਮੇਨ ਪੁਆਇੰਟ ਸਮਾਏ ਤੇ ਪਿੰਡ ਵਾਲਿਆਂ ਕੋ ਸਮਾਨ ਹੁੰਦਾ

ਕੱਢ ਕੇ ਚੰਗੀ ਤਰ੍ਹਾਂ ਸਾਫ ਸਫਾਈ ਕਰਨੀ ਪਹਿਲਾਂ ਇਹਨੂੰ ਚੁਗਣਾ ਫਿਰ ਇਹਨੂੰ ਸਾਫ ਸਫਾਈ ਕਰਨੀ ਕਿਉਂਕਿ ਉਹ ਕਿਹ ਕੋ ਟਾਈਮ ਹੀ ਨਹੀਂ ਆ 2 ਘੰਟੇ ਤੇ ਮੋਬਿਲ ਹੀ ਨਿਕਲ ਜਾਂਦੇ ਆ ਇਹ ਚੀਜ਼ਾਂ ਨੂੰ ਤੇ ਇਸ ਕਰਕੇ ਪਿੰਡਾਂ ਦੇ ਵਿੱਚ ਖੁੱਲਾ ਟਾਈਮ ਆ ਤੁਹਾਨੂੰ ਵਰਾ ਬੀਬੀਆਂ ਆਪਣੀਆਂ ਚਾਚੇ ਤਾਏ ਦੀਆਂ ਜਿੰਨੇ ਆ ਲੈ ਹੀ ਦੀ ਆਏ ਵੀ ਆ ਜਾਓ ਮੰਮੀ ਬੜੀ ਤੁਸੀਂ ਸਾਰੇ ਤੇ ਤੁਹਾਨੂੰ ਵਰਾ ਇੱਥੇ ਸਾਰੇ ਜਾਣੇ ਹਵਲਾਦਾ ਫਰੀ ਹੁੰਦਾ ਮੈਨੂੰ ਦੇ ਦਿਓ ਆਹ ਦੇ ਦਿਓ ਉਹ ਦੇ ਦਿਓ ਨਾਸ਼ਤਾ ਵੀ ਨਹੀਂ ਕਰਕੇ ਜਾਂਦੇ ਕਈ ਛਰੀ ਅੱਛਾ ਇਸ ਕਰਕੇ ਹੀ ਇਹ ਚੀਜ਼ ਲੈ ਕੇ ਆਏ ਆ ਅੱਛਾ ਚੋਕਦੇ ਹੋ ਫਿਰ ਪੰਜ ਸਾਫ ਸੁਫ ਕਰਕੇ ਫਿਰ ਕਿਸ ਤਰ੍ਹਾਂ ਬਣਾਉਂਦੇ ਕਿ ਦੁੱਲੇ ਤੇ ਚੁੱਲੇ ਤੇ ਚੁੱਲੇ ਦੇ ਫਿਰ ਕੱਟੀ ਦਾ ਇਹਨੂੰ ਮੰਮੀ ਕੱਟਦੇ ਨੇ ਅੱਛਾ ਤੇ ਉਹ ਕੱਟ ਗਏ ਫਿਰ ਅੱਗ ਬਾਲੀ ਹੁੰਦੀ ਆ ਨਾਲ ਹੀ ਕਰੀ ਜਾਣਾ ਤੇ ਨਾਲ ਹੀ ਹੀ ਪਾਈ ਜਾਣਾ ਤੇ ਅੱਗ ਅਹੀਂ ਬਾਲੀ ਜਾਣੀ ਆ ਤੇ ਜਿਨ ਜਾਰੇ ਪੂਰੀ ਤਰ੍ਹਾਂ ਮਲਾਈ ਵਾਂਗੂ ਨਹੀਂ ਹੁੰਦਾ ਉਹਨਾਂ ਜਾਰੇ ਅਹੀਂ ਲਾਈ ਟਾਣੀ ਪਾਣੀ ਪਾ ਪਾ ਕੇ ਅਹੀਂ ਗਰਮ ਕਰ ਕਰ ਕੇ ਫਿਰ ਵਿੱਚ ਪਾਣੀ ਪਾ ਪਾ ਕੇ ਅਹੀਂ ਐ ਇਹਨੂੰ ਪਕਾਉਣਾ ਪੂਰੀ ਤਰ੍ਹਾਂ ਅੱਛਾ ਕਿੰਨਾ ਕ ਸਮਾਂ ਲੱਗ ਜਾਂਦਾ ਵਾ ਬੰਦਾ ਕਿ ਕਿੰਨਾ ਸਵੇਰੇ ਕੋ ਕਿੱਥੇ ਆਣਾ ਹੁੰਦਾ ਤੇ ਸਵੇਰੇ ਕਿੰਨੇ ਵਿੱਚ ਸਟਾਰਟ ਕਰ ਦੋ ਕਿੰਨੇ ਵੇ ਤੱਕ ਪਾਉਂਦਾ ਵਾ ਸਰ ਸਵੇਰੇ 2 ਵਜੇ ਮੰਮੀ ਨਹੀਂ ਤਿਆਰ ਛਾੜ ਦਿੰਦੇ ਚੁੱਲ੍ਹੇ ਤੇ ਅੱਛਾ 2 ਵਜੇ ਹਾਂਜੀ ਤੇ ਮੈਂ ਜਾ ਕੇ 7-8 ਵਜੇ ਜਾ ਕੇ ਇਹਨੂੰ ਘੋਟਣਾ ਹੁੰਦਾ ਆਪ ਜਨਾਜ਼ਾ ਕਿ ਮੈਨੂੰ ਨਾ ਤਸੱਲੀ ਹੋਵੇ ਮੈਂ ਉਹਨਾਂ ਜਿਹੜੀ ਚੀਜ਼ ਨਹੀਂ ਲੈ ਰਹੀ। ਇਹ ਰੋਟੀ ਮਿਲ ਜਾਏਗੀ। ਹਾਂਜੀ ਸਰ ਜੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਸਾਗ ਹੈ ਸ਼ਹਿਰ ਵਾਸੀ ਨੂੰ ਆਧਮ ਜ਼ਕਾ ਸਾਗ ਦਿਖਾ ਦਿੰਦਾ ਹੈ ਕਿ ਭੈਣ ਵੱਲੋਂ ਜਿਹੜਾ ਕਿ ਸਾਗ ਇੱਥੇ ਰੱਖਿਆ ਹੋਇਆ ਹੈ ਜਿਹੜਾ ਕਿ ਇਹਨਾਂ ਵੱਲੋਂ ਬਣਾਇਆ ਗਿਆ ਵਾ ਅਕਸਰ ਅਸੀਂ ਸਾਗ ਦੇਖਦੇ ਹਾਂ ਸ਼ਰਤ ਵਿੱਚ ਕੁਝ ਘੰਟੇ ਦੇ ਵਿੱਚ ਬਣਾਇਆ ਜਾਂਦਾ ਪਰ ਇਹਨਾਂ ਦਾ ਜਿਹੜਾ ਸਾਗ ਹੈ ਕਿ 2 ਵਜੇ ਤੋਂ ਹੀ ਸ਼ੁਰੂ ਹੋ ਜਾਂਦਾ ਤੁਸੀਂ ਵੇਖ ਸਕਦੇ ਕਿ ਜਿਹੜੇ ਇੱਥੇ ਰਣਜੀਤਾ ਨੂੰ ਵੀ ਗੱਲ ਕਰ ਲਈ ਪੋਰ ਏਰੀਆ ਵਾਲ ਸ਼ਹਿਰੀ ਇਲਾਕਾ ਵਾ ਇੱਥੇ ਲੋਕੀ ਰਹੇ ਕਿ ਵੈਸਟਰਨ ਚੀਜ਼ਾਂ ਖਾਣ ਪਸੰਦ ਕਰਦੇ ਪਰ ਜਿਹੜਾ ਸਰਸੋਂ ਦਾ ਸਾਗ ਜਿਹੜਾ ਪਿੰਡ ਦੀ ਚੀਜ਼ ਆ ਉਹ ਵੀ ਇੱਥੇ ਖਾਣ ਨੂੰ ਵਧੀਆ ਮਿਲ ਰਹੀ ਹੈ ਭੈਣ ਵਾਲਾ ਜਿੱਸਾ ਦੱਸਿਆ ਗਿਆ 2 ਵਜੇ ਸ਼ੁਰੂ ਹੁੰਦੇ ਆ ਉਸ ਵੇਲੇ 7 ਵਜੇ ਤੱਕ ਜਿਹੜਾ ਕੇ ਘੋਟਦੇ ਆ ਤੇ ਫਿਰ ਬਣਾਇਆ ਜਾਂਦਾ ਤੁਸੀਂ ਦੇਖੋ ਛੋਟਾ ਜਿਹਾ ਇੱਕ ਸੈਟਅਪ ਹੈ ਇੱਕ ਪਿੰਡ ਦੀ ਕੁੜੀਆਂ ਨੂੰ ਅਕਸਰ ਹੀ ਕਿਹਾ ਜਾਂਦਾ ਹੈ ਕਿ ਪਿੰਡ ਦੀਆਂ ਕੁੜੀਆਂ ਬਾਹਰ ਹੀ ਨਿਕਲਦੀਆਂ ਪਰ ਇਹ ਜਿਹੜੀ ਪਿੰਡ ਦੀ ਧੀ ਹੈ ਜਿਹੜੀ ਬਾਹਰ ਨਿਕਲ ਕੇ ਆਪਣਾ ਇੱਥੇ ਰਣਜੀਤ ਐਮਨ ਤੇ ਸ਼ਹਿਰੀ ਇਲਾਕੇ ਦੇ ਵਿੱਚ ਸੈਟਅਪ ਲੈ ਕੇ ਆਏ ਨੇ ਤੇ ਉਸ ਤੋਂ ਬਾਅਦ ਸ਼ੁਰੂ ਕੀਤਾ ਵਾ ਤੇ ਗੱਲਬਾਤ ਕਰ ਕਸਮਾ ਨਾ ਤਾਂ ਮੱਕੀ ਦੀ ਰੋਟੀ ਹੁੰਦੀ ਆ ਸਾਗ ਹੁੰਦਾ ਹੋਰ ਵੀ ਚੀਜ਼ ਹੁੰਦੀਆਂ ਆ ਕੱਲ੍ਹ ਵਰਕ ਜਾਰੀ ਰੱਖਦੇ ਆ ਤੇ ਫਿਰ ਉਸ ਤੋਂ ਬਾਅਦ ਇਸ 7 ਵਜੇ ਤੋਂ ਬਾਅਦ ਸ਼ੁਰੂ ਕਰ ਦਿੰਦੇ ਆ ਕਿੰਨੇ ਦੇਰ ਦਾ ਘੋਟਦੇ ਰਹਿੰਦੇ ਸਰ ਅੱਧੇ ਘੰਟਾ ਘੋਟੀਦਾ ਨੂੰ ਅੱਛਾ ਪੂਰੀ ਅੱਲਣ ਉਹਦੇ ਵਿੱਚ ਪਾਈਦਾ ਆ ਪਕਾ ਕੇ ਤੇ ਫਿਰ ਉਹਨੂੰ ਚੰਗੀ ਤਰ੍ਹਾਂ ਮਲਾਈ ਵਾਂਗੂ ਹੋਏਗਾ ਤੇ ਫਿਰ ਉਹਨੂੰ ਛੱਡੀਦਾ ਨਹੀਂ ਤੇ ਉਤਰਾਂ ਨਹੀਂ ਛੱਡੀਦਾ ਅੱਛਾ ਫਿਰ ਸ਼ਹਿਰ ਨਾਲੋਂ ਪਿੰਡ ਦਾ ਸਾਗ ਮਲਾਈ ਵਰਗਾ ਹੋ ਜਾਂਦਾ ਵੱਖਰਾ ਹੁੰਦਾ ਹਾਂਜੀ ਹਾਂਜੀ ਸਰ ਉਹ ਬਿਲਕੁਲ ਵੱਖਰਾ ਹੁੰਦਾ ਹੈ ਅੱਛਾ ਜੀ ਮੇਰੇ ਕਸਟਮਰ ਵੀ ਆਉਂਦੇ ਇਥੋਂ ਦਿੱਲੀ ਦੇ ਸ਼ਹਿਰ ਦੇ ਤੇ ਉਹ ਵੀ ਇਹੀ ਕਹਿੰਦੇ ਆ ਵੀ ਨਹੀਂ ਭੈਣ ਸਾਡੇ ਕੋਲ ਨਹੀਂ ਇਹ ਚੀਜ਼ ਪੰਜੀ ਦੋ ਤੁਸੀਂ ਬਣਾ ਕੇ ਲਿਆਉਂਦੇ ਇਹ ਤੁਸੀਂ ਦੇਖਣ ਨਾਲ ਨਾਲ ਕੰਮ ਚਾਰੀ ਰੱਖ ਰਿਹਾ ਮੱਕੀ ਦੀ ਰੋਟੀ ਤੁਹਾਨੂੰ ਹੁਣ ਇੱਕ ਕਸਟਮਰ ਆਏ ਨੇ ਉਹਨਾਂ ਤੋਂ ਪਲੇਟ ਤਿਆਰ ਕੀਤੀ ਜਾ ਰਹੀ ਹੈ ਤੁਹਾਨੂੰ ਪਲੇਟ ਦਿਖਾਵਾਂਗੇ ਕਿਉਂਕਿ ਜਿਹੜੀ ਚੀਜ਼ ਹੈ ਕਿ ਵਕਰੀ ਚੀਜ਼ ਹੈ ਇੱਕ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਦੀ ਹੈ ਪਿੰਡ ਦਾ ਬਣਿਆ ਐਸਾ ਅਕਸਰ ਹੀ ਲੋਕੀ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਪਿੰਡੋ ਸਾਗ ਮੰਗਾਉਂਦੇ ਨੇ ਕਿ ਸਾਡੀ ਸਾਡੇ ਲਈ ਇਸ ਪਿੰਡ ਦਾ ਸਾਗ ਲੈ ਕੇ ਪਰ ਇਸ ਜਿਹੇ ਭੈਣ ਬੋਲੋ ਜਿਹੜਾ ਕਿ ਸ਼ਹਿਰ ਵਾਲੇ ਵਾਸੀਆਂ ਨੂੰ ਜਿਹੜਾ ਕਿ ਪਿੰਡ ਦਾ ਸਾਗ ਬਣਾ ਕੇ ਖਵਾਇਆ ਜਾਂਦਾ ਤੁਸੀਂ ਦੇਖ ਸਕਦੇ ਹੋ ਕਸਟਮਰ ਆਏ ਨੇ ਮੱਕੀ ਦੀ ਰੋਟੀ ਜਿਹੜੀ ਪੈਕ ਕੀਤੀ ਜਾ ਰਹੀ ਹੈ ਜਿਹੜੇ ਲੋਕ ਨੇ ਇੱਥੇ ਖਾਣ ਆਉਂਦੇ ਪਿੰਡ ਦਾ ਸਵਾਦ ਉਹੀ ਗਾਲਕ ਪਿੰਡ ਦੇ ਵਿੱਚ ਇੱਕ ਨੈਚੁਰਲ ਚੀਜ਼ਾਂ ਹੁੰਦੀਆਂ ਨੇ ਸ਼ਹਿਰ ਦੇ ਵਿੱਚ ਇੱਕ ਟਾਈਮ ਦੀ ਕਮੀ ਹੁੰਦੀ ਆ ਹੋਰ ਵੀ ਚੀਜ਼ਾਂ ਦੀ ਕਮੀ ਹੁੰਦੀ ਪਰ ਪਿੰਡ ਵਾਲੇ ਨੇ ਪੂਰੇ ਰੀਚ ਨਾਲ ਮਨ ਦੇ ਪੀਸ ਦੇ ਨਾਲ ਜਿਹੜੀ ਚੀਜ਼ ਬਣਾਉਂਦੇ ਨੇ ਤੁਸੀਂ ਦੇਖ ਸਕਦੇ ਫਿਰ ਕਸਟਮਰ ਆ ਰਹੇ ਨੇ ਤੇ ਔਰ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੱਡਾ ਸੈਟਅਪ ਨਹੀਂ ਹੈ ਛੋਟਾ ਜਿਹਾ ਸੈਟਅਪ ਹੈ ਪਿੰਡ ਦੀਆਂ ਜਿਹੜੀਆਂ ਧੀਆਂ ਨੇ ਉਹ ਅਕਸਰ ਹੀ ਜੇ ਇਸ ਤਰ੍ਹਾਂ ਨਿਕਲ ਗਈਆਂ ਤੇ ਹੋਰ ਮੋਟੇ ਜਰੂਰੀ ਨਹੀਂ ਕਿ ਸ਼ਹਿਰ ਦੀਆਂ ਹੀ ਧੀਆਂ ਕਿ ਨਿਕਲ ਸਕਦੀਆਂ ਨੇ ਪੰਜਾਬ ਚ ਹਰ ਇੱਕ ਧੀ ਜਿਹੜੀ ਹੈ ਕਿ ਕਿ ਵੱਧ ਸਕਦੀ ਹੈ ਗੱਲਬਾਤ ਜਰੂਰੀ ਜਾਰੀ ਰੱਖਾਂਗੇ ਅੱਛਾ ਤੇ ਗੱਲ ਤੁਹਾਡੇ ਮਨ ਦੇ ਵਿੱਚ ਕਿਤਾ ਹੈ ਕਿ ਮੈਂ ਸ਼ਹਿਰ ਦੇ ਵਿੱਚ ਹੀ ਜਾ ਕੇ ਲਾਉਣੀ ਆ ਤੇ ਮੈਂ ਇੱਥੇ ਆਸ-ਪਾਸੇ ਸ਼ੁਰੂ ਨਹੀਂ ਕੀਤਾ ਤਾਂ ਇਨੀ ਦੂਰ ਸ਼ਹਿਰ ਚਾਇ ਕਿਉਂ ਕਿਵੇਂ ਮਨ ਦਾ ਵਿਚਾਰ ਸਰ ਇੱਥੇ ਜੋ ਰੋ ਖਾਨ ਆਈਦਾ ਹੈ ਚੰਪਾ ਹੈ ਇਸੋ ਸੇ ਦੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਉਹੀ ਗੱਲਬਾਤ ਚੱਲੀ ਰੱਖਾਂਗੇ ਕਿ ਆਖਰ ਕਿਉਂ ਸੋਚਿਆ ਕਿ ਇਹ ਸ਼ਹਿਰ ਦੇ ਵਿੱਚ ਹੀ ਆਗੇ ਜ ਰੰਜੀਤ ਆਮ ਨੂੰ ਇੱਥੇ ਇੰਨਾ ਵੈਸਟਰਨ ਕਲਚਰ ਆ ਉੱਥੇ ਦੇਸੀ ਕਿਉਂ ਤੁਹਾਡੇ ਮਨ 'ਚ ਆਇਆ ਕਿ ਮੈਂ ਸ਼ਹਿਰ ਦੇ ਵਿੱਚ ਹੀ ਆ ਕੇ ਸ਼ੁਰੂ ਕਰਨੀ ਆ ਉਹ ਵੀ ਰੰਜੀਤ ਆਮ ਨੂੰ ਇੱਥੇ ਉਹ ਖਾਣ ਆਈਦਾ ਸੀ ਅੱਛਾ ਤੇ ਚੰਪਾ ਹੀ ਨੂਡਲ ਹੀ ਸਾਰਾ ਕੁਝ ਹੀ ਮੈਂ ਦੇ ਰਹੀ ਤੇ ਇਹੀ ਆ ਢੀੜ ਵੀ ਲੱਗਦੀ ਜਾਂਦੀ ਆ ਅੱਛਾ ਤੇ ਇਹੀ ਆਈ ਗਈ ਸੋਚਿਆ ਵੀ ਆਪਾਂ ਆਪਣੀ ਕਿਉਂ ਨਾ ਕੋਈ ਚੀਜ਼ ਲੈ ਕੇ ਆਈਏ ਫੇਰ ਆਹੀ ਮੱਕੀ ਦੀ ਰੋਟੀ ਸਰੋਂ ਦਾ ਸਾਗ ਨਾਲੇ ਹੈਲਦੀ ਬਹੁਤ ਵਧੀਆ ਜਿਹੜੀ ਚੀਜ਼ ਆ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਕੋਈ ਕੁਝ ਨਹੀਂ ਸਿਰਫ ਇਹ ਆ ਵੀ ਆਪਣੀ ਸਿਹਤ ਦਾ ਵਧੀਆ ਆ ਕੋਈ ਨੁਕਸਾਨ ਨਹੀਂ ਅੱਜ ਕੱਲ ਦੇ ਵੈਸੇ ਵੀ ਨਾ ਬੱਚੇ ਜਿਹੜੇ ਆ ਬਜ਼ੁਰਗ ਆ ਉਹ ਜ਼ਿਆਦਾ ਖਾਂਦੇ ਆ ਬੱਚੇ ਜਿਹੜੇ ਇਹ ਚੀਜ਼ਾਂ ਬੋਲਦੇ ਜਾਣਦੇ ਆ ਅੱਛਾ ਅਹੀਂ ਥੋੜਾ ਜਿਹਾ ਕਲਚਰ ਲਿਆਂਦਾ ਆ ਵੀ ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਇਹ ਚੀਜ਼ ਹੈ ਕੀ ਅਸੀਂ ਵੀ ਖਾਣੀ ਆ ਚਲੋ ਇਹ ਤੇ ਕਲਚਰ ਦੀ ਗੱਲ ਆ ਕਿ ਪਰ ਅਕਸਰ ਹੀ ਕਹਿੰਦੇ ਪਿੰਡ ਦੀਆਂ ਕੁੜੀਆਂ ਬਾਹਰ ਨਹੀਂ ਨਿਕਲਦੀਆਂ ਜਿਦਾ ਘਰੇ ਰਹਿੰਦੀਆਂ ਪਰ ਤੁਸੀਂ ਪਿੰਡ ਤੋਂ ਉੱਠ ਕੇ ਆਏ ਹੋ ਇੱਕ ਦੂਜੀ ਕੁੜੀਆਂ ਲਈ ਵੀ ਇੱਕ ਤੁਹਾਡੇ ਲਈ ਇੱਕ ਪੇਪਰ ਨੇ ਨਾ ਮਤਲਬ ਕਿ ਮੋਟੀਵੇਸ਼ਨ ਆ ਕਿ ਜੇ ਉਹ ਬਾਹਰ ਨਿਕਲ ਸਕਦੀ ਤੇ ਮੈਂ ਵੀ ਨਿਕਲ ਸਕਦੀ ਉਹ ਤੁਹਾਡੇ ਮਨ ਚ ਕਿਤਾ ਘਰ ਪਰਿਵਾਰ ਨੇ ਸਪੋਰਟ ਕੀਤਾ ਪੂਰਾ ਹਾਂਜੀ ਹਾਂਜੀ ਉਹਨਾਂ ਦਾ ਸਪੋਰਟ ਹੈ ਤੇ ਅਸੀਂ ਅੱਜ ਇੱਥੇ ਖੜੇ ਆ ਤੇ ਵੈਸੇ ਵੀ ਕੁੜੀਆਂ ਅੱਜ ਗੱਲ ਬਹੁਤ ਪਰੇਸ਼ਾਨ ਨੇ ਨਿਕਲਦੀ ਨਹੀਂ ਆ ਕਿਉਂਕਿ ਹਰ ਇੱਕ ਦੁਖੀ ਹੁੰਦਾ ਬੰਦਾ ਤੁਹਾਨੂੰ ਪਤਾ ਹੈ ਜਾਂਦੇ ਉਹ ਬੰਦਾ ਗਲਤ ਬੰਨੇ ਚਲ ਜੇਗਾ ਤੇ ਜਾਂ ਘਰੋਂ ਨਿਕਲੇਗਾ ਨਹੀਂ ਤੇ ਅਸੀਂ ਇਸ ਕਰਕੇ ਇਹ ਲੈਂਦੀ ਆ ਸਿੱਖਿਆ ਇਹ ਆਈ ਆ ਕਿ ਜੋ ਮਰਜੀ ਹੋ ਜੇ ਮਿਹਨਤ ਕਰਨੀ ਨਾ ਛੱਡੋ ਜਿਵੇਂ ਮਰਜੀ ਕਰੋ ਬਸ ਇਹ ਆ ਵੀ ਗਲਤ ਬੰਨੇ ਨਾ ਜਾਓ ਅੱਛਾ ਪਰਿਵਾਰ ਦੇ ਵਿੱਚ ਕੌਣ ਦੋ ਪਰਿਵਾਰ ਦੇ ਵਿੱਚ ਸਾਰੇ ਆ ਅੱਛਾ ਤਾਂ ਮਾਂ ਤੇ ਭੈਣ ਭਰਾ ਸਾਰਿਆਂ ਨੇ ਮਦਦ ਕੀਤੀ ਹੈ ਕਿ ਤੂੰ ਲਾ ਜਾ ਕੇ ਹਾਂਜੀ ਹਾਂਜੀ ਤੇ ਕੋਣ ਨਾਮ ਨਾਲ ਹੋਰ ਕੋਣ ਕੋਣ ਮੈਂ ਤੁਹਾਡੇ ਨਾਲ ਹੁੰਦੇ ਕਿ ਕੱਲੇ ਕਰਦੇ ਨਹੀਂ ਮੇਰੀ ਭਾਬੀ ਜੀ ਆ ਬਹੁਤ ਵਧੀਆ ਮਾਵਾ ਵਰਗੀ ਆ ਮੈਂ ਉਹਨਾਂ ਦਾ ਥੈਂਕ ਯੂ ਦਿলো ਧੰਨਵਾਦ ਕਰਨਾ ਚਾਹੁੰਦੀ ਆ ਕਿਉਂਕਿ ਅੱਜ ਕੱਲ੍ਹ ਦੀਆਂ ਪਰਜਾਈਆਂ ਕਿਸੇ ਦੀਆਂ ਨਹੀਂ ਜੇ ਕਰਦੀਆਂ ਸਾਡੀ ਪਰਜਾਈ ਬਹੁਤ ਕਰਦੀ ਆ ਇੱਕ ਮੇਰੇ ਨਾਲ ਹੈਲਪ ਪੂਰੀ ਕਰਾਉਂਦੇ ਨੇ ਜਿਵੇਂ ਮਦਦ ਕਰਾਉਂਦੇ ਆ ਓਵੇਂ ਮੇਰੀ ਮਤਲਬ ਪਰਜਾਈ ਜੀ ਕਰਾਉਂਦੇ ਆ ਤੇ ਮੇਰਾ ਦਿলো ਉਹਨਾਂ ਦਾ ਸਲੋਟ ਆ ਆਪਣੀ ਪਰਜਾਈ ਨੂੰ ਅੱਛਾ ਤੇ ਜਿਹੜੀਆਂ ਇੱਕ ਆਖਰੀ ਸਵਾਲ ਹੈ ਕਿ ਤੁਸੀਂ ਆਏ ਹੋ ਤੁਸੀਂ ਜਿਦਾ ਕਹਿਨ ਕਿ ਕੁੜੀਆਂ ਅੱਜ ਕੱਲ ਦੀਆਂ ਬੰਦੀਆਂ ਟੈਂਸ਼ਨ ਚ ਰਹਿ ਲੀਆਂ ਬਾਹਰ ਨਹੀਂ ਨਿਕਲਦੀਆਂ ਕਿ ਕਹਿੰਦਾ ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦਾ ਇੱਕ ਹੋਰ ਗੱਲ ਹੈ ਕਿ ਜਿਹੜੇ ਪਿੰਡ ਦੀਆਂ ਨੇ ਜ਼ਿਆਦਾਤਰ ਜੇ ਪਿੰਡ ਦੀ ਗੱਲ ਕਰੀਏ ਤੁਸੀਂ ਪਿੰਡੋਂ ਉੱਠੇ ਹੋ ਪਿੰਡ ਦੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਕਿ ਸ਼ਹਿਰ ਦੀਆਂ ਕੁੜੀਆਂ ਦੇ ਵੈਸੇ ਨਹੀਂ ਨਿਕਲਦੀਆਂ ਉਹ ਗੱਲ ਵੱਖਰੀ ਹੈ ਤੁਸੀਂ ਕਿਹਾ ਉਹ ਵੀ ਨਿਕਲਣਗੇ ਪਰ ਪਿੰਡ ਦੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਵੀ ਪਿੰਡ ਤੋਂ ਉੱਠ ਕੇ ਆਏ ਪਿੰਡ ਦੀਆਂ ਕੁੜੀਆਂ ਇਹ ਆ ਇੱਕ ਤਾਂ ਸਾਨੂੰ ਲਾਗੇ ਬੰਨੇਲੇ ਮਾਰਦੇ ਆ ਉਹ ਨਹੀਂ ਮੈਨੂੰ ਹੀ ਕਹਿੰਦੇ ਉਹ ਨਹੀਂ ਤੂੰ ਇਹ ਨਾ ਕੰਮ ਕਰ ਭਾਈ ਇਹ ਲਾਂਦੇ ਹੋ ਜਿਆ ਮਾਂ ਭਾਈ ਲਾਂਦੇ ਹੀ ਕਿਹੜਾ 2 ਨੰਬਰ ਦਾ ਕੰਮ ਕਰਨਾ ਜਾਂ ਚੋਰੀ ਕਰਨੀ ਕਰਨੀ ਤੇ ਮਿਹਨਤ ਆ ਅੱਜ ਮੈਂ 2:30 ਵਜੇ ਦੀ ਉੱਠੀ ਆ ਮਿਹਨਤ ਕੀਤੀ ਆ ਇੱਥੇ ਆਈ ਆ ਆਪਣਾ ਚਲਾਣ ਦੀ ਆ ਘਰ ਜਾ ਕੇ ਰਮਾਨਾ ਸੋਣਾ ਕੋਈ ਟੈਨਸ਼ਨ ਤੇ ਨਹੀਂ ਨਾ ਤੇ ਇਸ ਕਰਕੇ ਜੋ ਕਹਿੰਦਾ ਕਹਿਨ ਦੋ ਬਸ ਇਹ ਵੀ ਬਾਹਰ ਨਿਕਲੋ ਜੀ ਧੰਨਵਾਦ ਅਤੇ ਸਾਕੇ ਸੀ ਗੱਲ ਕੀਤੀ ਭੈਣ ਦੇ ਨਾਲ ਕਿ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਲੜਕੀਆਂ ਨੂੰ ਜਿਹੜੀਆਂ ਨੇ ਕਿ ਅਕਸਰ ਜੇ ਮਹਿ ਨਿਕਲ ਸਕਦੀਆਂ ਤੁਸੀਂ ਕਿਹਨੂੰ ਨਿਕਲਦੇ ਆਸ-ਪਾਸਾਰੇ ਲੋਕੀ ਜਰੂਰ ਮਾਰ ਦਿੰਦੇ ਨੇ ਗੱਲਾਂ ਕਰਕੇ ਕਿ ਤੂੰ ਕਿੱਦਾਂ ਕਰੇਂਗੀ ਇਹ ਐ ਆ ਉਹ ਪਰ ਲੜਕੀਆਂ ਅੱਜ ਕੱਲ ਦੇ ਜ਼ਮਾਨੇ 'ਚ ਪਿੱਛੇ ਨਹੀਂ ਨੇ ਅੱਗੇ ਨੇ ਮੁੰਡਿਆਂ ਦੇ ਨਾਲ ਪ੍ਰਾਪਰ ਤੇ ਕੰਮ ਕਰ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਭੈਣ ਵੱਲੋਂ ਜਿਹੜਾ ਇੱਕ ਸਾਗ ਜਿਹੜਾ ਕੋਟਿਆ 2 ਵਜੇ ਤੋਂ ਲੈ ਕੇ ਜਿਹੜਾ ਸਾਗ ਹੈ ਕਿ ਬਣਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਕਿੰਨਾ ਲੰਮਾ ਸਮਾਂ ਹੈ ਸਾਗ ਨੂੰ ਬਣਾਉਣ ਨੂੰ ਲੱਗਦਾ ਖੇਰ ਇਹ ਜਿਹੜਾ ਸਾਗ ਹੈ ਕਿ ਸਪੈਸ਼ਲ ਜਿਹੜੇ ਸ਼ਹਿਰੀ ਨਿਵਾਸੀ ਨੇ ਸ਼ਹਿਰੀ ਲੋਕੀ ਨੇ ਜਿਹੜੇ ਕਿ ਰੰਜੀਤ ਹਨ ਅਕਸਰ ਹੀ ਵੈਸਟਰਨ ਚੀਜ਼ਾਂ ਖਾਣ ਨੂੰ ਆਉਂਦੇ ਨੇ ਉਹਨਾਂ ਲਈ ਇਹ ਬਣਾਇਆ ਜਾਂਦਾ ਹੈ ਇਹ ਬਹੁਤ ਵਧੀਆ ਗੱਲ ਹੈ ਦੇਸੀ ਤੋਂ ਪਾਕ ਹੈ ਮੱਕੀ ਦੀ ਰੋਟੀ ਦੇ ਨਾਲ ਨਾਲ ਮਿਰਚਾਂ ਨੇ ਨਾਲ ਨਾਲੇ ਗੁੜ ਵੀ ਦਿੱਤਾ ਜਾਂਦਾ ਭੈਣ ਬੋਲੋ ਤੇ ਇਹ ਚੀਜ਼ ਤਿਆਰ ਕੀਤੀ ਹੈ ਇਹ ਇੱਕ ਪ੍ਰੇਰਣਾ ਨੇ ਉਹਨਾਂ ਲੜਕੀਆਂ ਦੀ ਜਿਹੜੀ ਕਿ ਲੜਕੀਆਂ ਅਕਸਰ ਘਰ 'ਚ ਰਹਿੰਦੀਆਂ ਬਾਹਰ ਨਹੀਂ ਨਿਕਲਦੀਆਂ ਖਾਸ ਕਰ ਪਿੰਡ ਦੀਆਂ ਲੜਕੀਆਂ ਕਿਉਂਕਿ ਇਹ ਵੀ ਲੜਕੀ ਜਿਹੜੀ ਹੈ ਵੀ ਧੀ ਹੈ ਪਿੰਡ ਤੋਂ ਉੱਠ ਕੇ ਆਈ ਅਸੀਂ ਆਸ ਕਰਦੇ ਹਾਂ ਤੁਸੀਂ ਇਸ ਭੈਣ ਤੋਂ ਜ਼ਰੂਰ ਮੋਟੀਵੇਟ ਹੋਵੋਗੇ ਤੇ ਆਦੇ ਵਿੱਚ ਵਤਨ ਗਿਆ ਮੈਨੂੰ ਦਿਓ ਜਾਇਤ ਪਸ਼ਿਪ ਸੀ ਕਵਲ ਦਾ ਸਿਟੀ ਹੈਡਲਾਈਨ ਅਮਰਸਰ